ਲਓ ਜੀ ਮਿੱਤਰੋ, ਅੱਜ ਆਪਾਂ ਚੱਲੇ ਹਾਂ ਜੀ ਪਿੰਡ ਖਾਨਪੁਰ, ਜੋ ਸਮਾਣਾ ਲਲੋਛੀ ਸੜਕ ਦੇ ਉੱਤੇ ਹੈ। ਪਿੰਡ ਦੇ ਵਿੱਚ ਇੱਕ ਪ੍ਰਾਚੀਨ ਬੁਰਜ ਖੜ੍ਹਿਆ ਹੈ ਜੀ, ਬਹੁਤ ਪ੍ਰਾਚੀਨ, ਜਿਹਦੇ ਬਾਰੇ ਜ਼ਿਆਦਾਤਰ ਪਿੰਡ ਦੇ ਵਾਸੀਆਂ ਨੂੰ ਵੀ ਨਹੀਂ ਪਤਾ। ਕੁਛ ਪੁਰਾਣੇ ਬਜ਼ੁਰਗ ਨੇ, ਉਹਨਾਂ ਨੂੰ ਸ਼ਾਇਦ ਕੁਛ ਪਤਾ ਹੋਵੇ ਅਤੇ ਆਪਾਂ ਉਹਦੇ ਬਾਰੇ ਥੋੜ੍ਹਾ ਜਿਹਾ ਕੁ ਪਤਾ ਕਰਾਂਗੇ ਵੀ ਕੀ ਹੈ, ਕਿਵੇਂ ਹੈ ਜੀ। ਲਓ ਜੀ, ਇਹ ਪਿੰਡ ਦਾ ਸਕੂਲ ਆ ਗਿਆ ਜੀ ਇੱਕ, ਅਤੇ ਆਪਾਂ ਜਾ ਰਹੇ ਹਾਂ ਜੀ ਸਮਾਣਾ ਤੋਂ ਲਲੋਛੀ ਵਾਲੀ ਰੋਡ 'ਤੇ ਪਿੰਡ ਖਾਨਪੁਰ। ਅਤੇ ਕੋਈ ਦੋ ਚਾਰ ਮਿੱਤਰ ਪਿਆਰੇ ਵੀ ਮਿਲਣਗੇ ਆਪਣੇ ਪਛਾਣ ਵਾਲੇ। ਆਪਾਂ ਚਲੇਂਗੇ ਜੀ ਗਲੀਆਂ ਵਿੱਚੋਂ, ਸੜਕ ਤੋਂ ਥੋੜ੍ਹਾ ਜਿਹਾ ਕੁ ਸਾਈਡ ਕੱਟ ਕੇ ਤੰਗ ਗਲੀਆਂ 'ਚ ਹੁੰਦੇ ਹੋਏ ਜਾਵਾਂਗੇ ਅਤੇ ਪਿੰਡ ਦੀ ਘੁਮੱਕੜੀ ਵੀ ਹੋ ਜਾਏਗੀ। ਦੇਖੋ ਜੀ, RCC ਗਲੀਆਂ ਪੱਕੀਆਂ ਅਤੇ ਪੀੜੀਆਂ ਪੀੜੀਆਂ ਗਲੀਆਂ, ਤੰਗ ਗਲੀਆਂ। ਲਓ ਜੀ, ਆਹ ਦੋ ਬੱਚੇ ਖੇਡਦੇ ਨੇ, ਬਾਜ਼ਾਰ ਖੇਡਦੇ ਹੋਏ ਆ ਰਹੇ ਨੇ। ਲਓ ਜੀ, ਇੱਥੇ ਆ ਗਈਆਂ ਲੋਕਿੰਗ ਟੈਗ ਵਾਲੀਆਂ ਗਲੀਆਂ ਅਤੇ ਆਹ ਆ ਗਈ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ ਜੀ, ਗੁਰਦੁਆਰਾ ਸਾਹਿਬ। ਅਤੇ ਇੱਥੋਂ ਆਪਾਂ ਬਾਹਰ ਨਿਕਲ ਗਏ, ਦੁਬਾਰਾ ਫਿਰ ਸੜਕ 'ਤੇ ਚੜ੍ਹ ਜਾਂਗੇ ਜੀ। ਇਹ ਥੋੜ੍ਹੀ ਜਿਹੀ ਗਲੀ ਖੁੱਲ੍ਹੀ ਆ ਗਈ। ਇਹ ਸ਼ਾਇਦ ਸਾਈਡ ਦੇ ਉੱਤੇ ਇੱਕ ਸਕੂਲ ਵੀ ਹੈ। ਅਤੇ ਆਹ ਲਓ ਜੀ, ਸਰਕਾਰੀ ਐਲੀਮੈਂਟਰੀ ਸਕੂਲ। ਇਹ ਆ ਗਈ ਜੀ ਲਲੋਛੀ ਵਾਲੀ ਦੁਬਾਰਾ ਫਿਰ ਉਹੀ ਸੜਕ। ਅਤੇ ਉਹ ਦੂਰ ਕੁਛ ਦੇਖੋ ਜੀ ਚਮਕ ਰਿਹਾ ਕੁਛ। ਹਾਂ ਜੀ, ਆਹ ਹੈ ਜੀ ਬੁਰਜ, ਪੁਰਾਣਾ ਬੁਰਜ ਖੜ੍ਹਿਆ। ਆਹ ਸੜਕ ਜਾਊਗੀ ਜਾਂ ਆਹ ਜਾਊਗਾ। ਮੋਟਰ ਤੋਂ ਜਾਂਦੇ ਹਾਂ ਜੀ, ਅੱਗੇ ਮੋਟਰ ਦਿਖ ਰਹੀ ਹੈ। ਮੋਟਰ ਤੋਂ ਹੋ ਕੇ ਨੇੜੇ ਪਹੁੰਚਾਂਗੇ ਅਤੇ ਜੇ ਕੋਈ ਇੱਥੇ ਵਾਸਨਿਕ ਮਿਲ ਗਿਆ ਪੁਰਾਣਾ ਤਾਂ ਉਹਨਾਂ ਤੋਂ ਇਹਦੇ ਬਾਰੇ ਜਾਣਕਾਰੀ ਵੀ ਲਵਾਂਗੇ। ਆਹ ਮੋਟਰ ਦੇ ਸਾਹਮਣੇ ਬੁਰਜ ਦਿਖ ਰਿਹਾ ਜੀ, ਚੱਲਦੇ ਹਾਂ ਜੀ।
ਲਓ ਜੀ, ਲਓ ਜੀ, ਅੱਜ ਪਹੁੰਚੇ ਹਾਂ ਜੀ ਆਪਾਂ ਪਿੰਡ ਖਾਨਪੁਰ ਦੇ। ਇੱਕ ਇਹ ਬੁਰਜ ਖੜ੍ਹਿਆ ਹੈ ਜੀ ਇੱਕ, ਤੇ ਉੱਤੇ ਚੜ੍ਹ ਕੇ ਦੇਖਦੇ ਹਾਂ ਰਸਤਾ ਕਿੱਧਰ ਨੂੰ ਹੈ ਜੀ। ਦੇਖੋ ਜੀ, ਇੱਕ ਬੁਰਜ ਖੜ੍ਹਿਆ ਜੀ ਬਹੁਤ ਵੱਡਾ, ਕੀ ਹੈ ਰੱਬ ਜਾਣਦਾ ਜੀ। ਨਾ ਤਾਂ ਇਹ ਭੱਠੀ ਹੈ, ਕੋਈ ਨਿਸ਼ਾਨੀ ਲੱਗੀ ਹੋਈ ਹੈ, ਇਹ ਇਹਦੇ ਆਰ ਪਾਰ ਹੈ ਜੀ। ਲਓ ਜੀ, ਇਹ ਬੁਰਜ ਦੇ ਆਪਾਂ ਚਾਰੇ ਪਾਸੇ ਫਿਰ ਗਏ ਜੀ। ਲਓ ਜੀ, ਪੂਰਾ ਬੁਰਜ ਘੁੰਮ ਗਏ ਜੀ। ਇਹਦੇ ਬਾਰੇ ਤੇ ਆਪਣੇ ਕੁਛ ਪਿੰਡ ਦੇ ਪਤਵੰਤੇ ਸੱਜਣ ਬੁਲਾਏ ਨੇ ਜੀ, ਉਹਨਾਂ ਨਾਲ ਆਪਾਂ ਜਾਣਕਾਰੀ ਕਰਦੇ ਹਾਂ ਜੀ, ਕੀ ਹੈ ਜੀ, ਪੁੱਛਦੇ ਹਾਂ ਜੀ ਕੀ ਹੈ ਜੀ। ਹਾਂਜੀ ਸਰ ਜੀ, ਬੈਠੋ ਜੀ। ਪਹਿਲਾਂ ਤਾਂ ਨਾਮ ਦੱਸੋ ਜੀ।
ਜੀ, ਮੇਰਾ ਨਾਮ ਹੈ ਜੀ ਨਰਿੰਦਰ ਸਿੰਘ।
ਹਾਂਜੀ।
ਪਿੰਡ ਮੇਰਾ ਖਾਨਪੁਰ ਗਾਰੀਆਂ ਜੀ।
ਇਹਦੇ ਬਾਰੇ ਤੁਹਾਨੂੰ ਕੋਈ ਜਾਣਕਾਰੀ ਜੀ ਕੀ?
ਨਹੀਂ ਜੀ, ਸਾਡੇ ਤੋਂ ਪਹਿਲਾਂ ਦੇ ਕੋਈ ਪਹਿਲਾਂ ਦੇ ਸਮੇਂ ਜਦੋਂ
ਨਹੀਂ ਹੈ ਤਾਂ ਹੁਣ ਦੇਖੋ 50 ਸਾਲ ਤਾਂ ਸਾਡੀ ਵੀ ਉਮਰ ਹੋ ਗਈ।
ਹਾਂਜੀ ਹਾਂਜੀ ਹਾਂਜੀ
30-40 ਸਾਲ ਤੋਂ ਅਸੀਂ ਵੀ ਇਹਨੂੰ ਦੇਖਦੇ ਆ ਰਹੇ ਹਾਂ।
ਹਾਂਜੀ।
ਤੁਹਾਨੂੰ ਕੋਈ ਜਾਣਕਾਰੀ ਇਹਦੇ ਬਾਰੇ ਜੀ ਕੋਈ ਜੀ?
ਸਾਨੂੰ ਕੋਈ ਨਹੀਂ ਜੀ, ਸਾਡਾ ਜਨਮ ਬਹੁਤ ਬਾਅਦ ਦਾ। ਇਹ ਸਾਡੇ ਪਿਓ ਜਿਹੜੇ ਦਾਦੇ ਨੇ ਨਾ,
ਜਨਮ ਬਾਅਦ ਦਾ।
ਇਹ ਮੁਸਲਮਾਨਾਂ ਦੇ ਸਮੇਂ ਦਾ ਹੀ ਮਤਲਬ ਬਣਿਆ ਹੋਇਆ ਜੀ।
ਨਹੀਂ ਜੀ।
ਹਾਂਜੀ, ਦੱਸਦੇ ਨੇ ਵੀ ਉਸ
ਇਹ ਮੁਸਲਮਾਨਾਂ ਤੋਂ ਪਹਿਲਾਂ।
ਹੋਰ ਗੌਰ ਕਰੋ ਜੀ।
ਹਾਂਜੀ, ਉਦੋਂ ਪਹਿਲਾਂ ਦੇ ਕਿਤੇ ਦੱਸਦੇ ਨੇ ਜੀ।
ਤੁਹਾਨੂੰ ਕੋਈ ਜਾਣਕਾਰੀ ਇਹਦੇ ਬਾਰੇ ਜੀ ਕੋਈ?
ਨਹੀਂ, ਇਹਨੂੰ ਇਹ ਤਾਂ ਸਾਡਾ ਵੀ ਛੋਟਾ ਵਿਚਾਰਾ।
ਹੈ ਜੀ? ਅਸੀਂ ਵੀ ਛੋਟੇ ਹਾਂ ਜੀ।
ਹਾਂਜੀ।
ਕਹਦੇ ਮਚਾਨ ਕਹਿ ਦਈਏ।
ਹਾਂਜੀ, ਹਾਂਜੀ।
ਇਹ ਮਚਾਨ ਹੁੰਦੀ ਸੀ, ਇਹਦੇ ਤੇ ਇੱਕ ਦੀਵਾ ਜਗਦਾ ਹੁੰਦਾ ਸੀ।
ਠੀਕ ਹੈ, ਠੀਕ ਹੈ। ਉਹਦੇ ਮਿਸਾਲ ਦੇ ਜਿੱਦਾਂ ਆਪਣੇ ਮਿਲਟਰੀ ਵਾਲੇ, ਹਾਂਜੀ, ਮਿਲਟਰੀ ਦਾ ਜਦੋਂ ਪਹਿਲਾਂ
ਮਸਾਲਾ ਜਗਦਾ। ਜਿਵੇਂ ਹੁਣ ਤੁਸੀਂ ਆਪਣੀ ਜਿਹੜੀ ਸਰਹੰਦ ਰੋਡ ਹੈ,
ਇੱਕ ਚੀਜ਼ ਮੈਂ ਦੱਸਣਾ ਜੀ।
ਹਾਂਜੀ ਹਾਂਜੀ ਹਾਂਜੀ, ਹਾਂਜੀ।
ਇਹਦਾ ਪਹਿਲਾ ਨਾਮ ਸੀ ਸ਼ੇਰ ਸ਼ਾਹ ਸੂਰੀ ਮਾਰਗ। ਉਹ ਸ਼ੇਰ ਸ਼ਾਹ ਸੂਰੀ ਮਾਰਗ ਦੇ ਨਾਲ ਨਾਲ ਦੇਖੋਗੇ, ਤੁਹਾਨੂੰ ਇਹੋ ਜਿਹੇ ਦਿਖਣਗੇ ਜੀ।
ਠੀਕ ਹੈ, ਹਾਂਜੀ।
ਉਹ ਗੋਲ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਏਰੀਏ ਦੇ ਹਿਸਾਬ ਨਾਲ ਇਹ ਇਸ ਤਰ੍ਹਾਂ ਦੇ ਬਣਾਏ ਹੋਏ ਨੇ। ਇਹ ਆਪਣੇ ਇੱਕ ਨਹੀਂ ਹੈ, ਇਹਦੇ ਨਾਲ ਦੇ ਸੋਨੋ ਚ ਇਹ ਨਿਸ਼ਾਨੀ ਹੈ।
ਹਾਂਜੀ, ਇਹਦੇ ਨਾਲ ਇੱਕ ਕੱਚੀ ਪੌੜੀ ਸੀ।
ਅੱਛਾ ਜੀ।
ਅੱਧੀ ਅੱਧ ਦੀ ਕਿਤੇ ਮੈਂ ਵੀ ਵੇਖੀ ਹੈ।
ਅੱਛਾ, ਪੌੜੀ ਹੈਗੀ ਸੀ।
ਹਾਂਜੀ, ਕੱਚੀ ਪੌੜੀ ਸੀ ਪਰਲੇ ਪਾਸੇ ਜਿੱਧਰ ਗਿਆ ਨਾ।
ਉਹ ਉੱਪਰ ਇਹਦੇ ਨਾ ਜਦੋਂ ਲਾਲਟੈਨ ਜਾਂ ਮਸਾਲ ਜੋ ਵੀ ਜਗਾਉਣ ਉਹਦੇ ਵਾਸਤੇ ਹੈਗੀ ਸੀ ਇਹ।
ਮਸਾਲ ਰੱਖਦੇ
ਜੋ ਮੌਕੇ ਤੇ ਚੀਜ਼ ਸੀ।
ਪੁਰਾਣੇ ਬਜ਼ੁਰਗ ਇਹਨੂੰ ਅੰਗਰੇਜ਼ਾਂ ਨਾਲ ਜੋੜ ਰਹੇ ਨੇ ਅਤੇ ਕੁਝ ਮੁਗਲਾਂ ਨਾਲ।